ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਸਿੱਧੂ ਉਰਫ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਸਿੱਧੂ ਦੇ ਘਰ ਖੁਸ਼ੀਆਂ ਪਰਤਣ ਵਾਲੀਆਂ ਨੇ, ਕਿਉਂਕਿ ਮਾਤਾ ਚਰਨ ਕੌਰ ਅਗਲੇ ਮਹੀਨੇ ਬੱਚੇ ਨੂੰ ਜਨਮ ਦੇਣ ਜਾ ਰਹੀ ਹੈ। ਇਹੀ ਵਜ੍ਹਾ ਹੈ ਕਿ ਉਹ ਪਿਛਲੇ ਕਈ ਮਹੀਨਿਆਂ ਤੋਂ ਘੱਟ ਹੀ ਬਾਹਰ ਨਿਕਲਦੇ ਨੇ ਅਤੇ ਹਰ ਐਤਵਾਰ ਨੂੰ ਆਪਣੇ ਪੁੱਤਰ ਦੇ ਫੈਨਸ ਨੂੰ ਵੀ ਨਹੀਂ ਮਿਲ ਰਹੇ ਨੇ। ਤਾਂ ਦੱਸਦੇ ਕਿ ਮਰਹੂਮ ਗਾਇਕ ਦੇ ਤਾਏ ਵੱਲੋਂ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ ਤੇ ਸਿੱਧੂ ਮੂਸੇਵਾਲਾ ਆਪਣੇ ਮਾਤਾ-ਪਿਤਾ ਦਾ ਇਕਲੌਤਾ ਪੁੱਤਰ ਸੀ। ਇਸ ਦੇ ਉਸਦੇ ਕਤਲ ਦੇ ਨਾਲ ਬਜ਼ੁਰਗ ਮਾਪਿਆਂ ਦਾ ਕੋਈ ਸਹਾਰਾ ਨਹੀਂ ਰਿਹਾ। ਇਸ ਕਾਰਨ ਉਸਦੀ ਮਾਂ ਚਰਨ ਕੌਰ ਆਈਵੀਐਫ ਦੇ ਰਾਹੀਂ ਗਰਭਵਤੀ ਹੋਏ ਨੇ।
ਸਿੱਧੂ ਮੂਸੇਵਾਲਾ ਇੱਕ ਐਸਾ ਨਾਮ ਹੈ ਜੋ ਸ਼ਾਇਦ ਦੁਨੀਆ ਦੇ ਵਿੱਚ ਕੋਈ ਮੁਹਤਾਜ ਨਹੀਂ ਹੈ ਉਹਨਾਂ ਦੀ ਪਹਿਚਾਣ, ਲੇਕਿਨ ਬੀਤੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਉਹਨਾਂ ਦੀ ਡੈਥ ਹੋ ਚੁੱਕੀ ਸੀ, ਉਹਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਇੱਕੋ ਹੀ ਉਮੀਦ ਸੀ, ਇੱਕੋ ਹੀ ਸਵਾਲ ਸੀਗਾ ਕਿ ਆਖਰ ਹੁਣ ਪਿਤਾ ਬਲਕੌਰ, ਮਾਤਾ ਚਰਨ ਕੌਰ ਦਾ ਵਾਲੀ ਵਾਰਸ ਕੌਣ ਰਹੇਗਾ, ਆਖਿਰ ਇਹਨਾਂ ਦਾ ਸਹਾਰਾ ਕੌਣ ਬਣੇਗਾ। ਲੇਕਿਨ ਉਮੀਦ ਸਭ ਦੇ ਵੱਲੋਂ ਇਹੀ ਸੀਗੀ ਸ਼ਾਇਦ ਪਰਮਾਤਮਾ ਕੁਝ ਚੰਗਾ ਕਰੇਗਾ, ਲੇਕਿਨ ਉਹ ਉਮੀਦਾਂ ਦੇ ਉੱਤੇ ਖਰੇ ਉਤਰੇ ਨੇ। ਗੱਲਬਾਤ ਜਾਣਕਾਰੀ ਸਾਹਮਣੇ ਆ ਰਹੀ, ਸਾਂਝਾ ਹੋ ਰਹੀ ਹੈ ਕਿ ਮਾਤਾ ਚਰਨ ਕੌਰ ਇਸ ਵੇਲੇ ਪ੍ਰੈਗਨੈਂਟ ਨੇ। ਜੀ ਹਾਂ, ਆਈਵੀਐਫ ਤਕਨੀਕ ਦੇ ਰਾਹੀਂ ਮਾਤਾ ਚਰਨ ਕੌਰ ਨੇ ਬੇਬੀ ਕਨਸੀਵ ਕੀਤਾ ਹੈ ਤੇ ਹੁਣ ਯਾਨੀ ਕਿ ਅਗਲੇ ਮਹੀਨੇ ਮਾਰਚ ਦੇ ਵਿੱਚ ਉਹ ਬੱਚੇ ਨੂੰ ਜਨਮ ਦੇਣਗੇ। ਬਹੁਤ ਵੱਡੀ ਗੱਲ ਹੈ। ਹੁਣ ਤੱਕ ਪੂਰੀ ਦੁਨੀਆ ਦੇ ਵਿੱਚ ਇਸ ਖਬਰ ਦੇ ਆਉਣ ਦੇ ਨਾਲ ਹੀ ਦੁਨੀਆ ਦੇ ਚਿਹਰਿਆਂ ਤੇ ਮੁਸਕਾਨ ਆ ਚੁੱਕੀ ਹੈ। ਜੋ ਸਿੱਧੂ ਮੂਸੇਵਾਲੇ ਦੇ ਫੈਨ ਸੀਗੇ, ਉਹਨਾਂ ਦੇ ਦਿਲਾਂ ਦੇ ਵਿੱਚ ਖੁਸ਼ੀ ਛਾ ਚੁੱਕੀ ਹੈ ਕਿ ਵਾਕਈ ਦੇ ਵਿੱਚ ਜੋ ਚਾਹੁੰਦੇ ਸੀਗੇ ਉਹ ਦੁਬਾਰਾ ਹੋ ਚੁੱਕਿਆ। ਜੀ ਹਾਂ, ਇਹ ਜਾਣਕਾਰੀ ਉਹਨਾਂ ਦੇ ਚਾਚਾ ਜੀ ਨੇ ਸਾਂਝੀ ਕੀਤੀ ਹੈ। ਮੀਡੀਆ ਦੇ ਵਿੱਚ ਗੱਲਬਾਤ ਕਰਦੇ ਹੋਏ ਕਿਹਾ ਕਿ ਮਾਤਾ ਚਰਨ ਕੌਰ ਇਸ ਵੇਲੇ ਪ੍ਰੈਗਨੈਂਟ ਨੇ, ਲੇਕਿਨ ਫਿਲਹਾਲ ਮਾਤਾ ਪਿਤਾ ਦੁਆਰਾ ਇਸ ਬਾਰੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ। ਚਾਚਾ ਬਲਕੌਰ, ਚਾਚਾ ਦੇ ਦੁਆਰਾ ਜਾਣਕਾਰੀ ਸਾਂਝੀ ਕੀਤੀ ਗਈ ਹੈ। ਪਿਤਾ ਬਲਕੌਰ ਦੇ ਬਾਰੇ ਤੇ ਮਾਤਾ ਚਰਨ ਕੌਰ ਬਾਰੇ ਦੱਸਿਆ ਹੈਗਾ ਕਿ ਉਹਨਾਂ ਨੇ ਇਹ ਤਕਨੀਕ ਦੇ ਰਾਹੀਂ ਉਹਨਾਂ ਨੇ ਪੂਰੀ ਪਲੈਨਿੰਗ ਕੀਤੀ ਕਿ ਹਾਂ, ਅਸੀਂ ਤਕਨੀਕ ਦੇ ਰਾਹੀਂ ਆਪਣੇ ਵੰਸ਼ ਨੂੰ ਅੱਗੇ ਵਧਾਵਾਂਗੇ ਤੇ ਬੱਚੇ ਨੂੰ ਅਗਲੇ ਮਹੀਨੇ ਮਾਰਚ ਦੇ ਵਿੱਚ ਮਾਤਾ ਚਰਨ ਕੌਰ ਜਨਮ ਦੇਣਗੇ। ਕੈਮਰਾਮੈਨ ਵਿਨੋਦ ਦੇ ਨਾਲ ਚੰਡੀਗੜ੍ਹ ਤੋਂ A N B news ਲਈ ਪ੍ਰਿੰਸ ਗਰਗ ਦੀ ਰਿਪੋਰਟ। ਧੰਨਵਾਦ।